ਅ, ਰਿਸ਼ਪਾਲ ਸਿੰਘ ਜੀ ਭੂਤਵਿੰਡ, ਸੂਬਾ ਸਕੱਤਰ, ਪੰਜਾਬ ਲੰਬੜਦਾਰ ਯੂਨੀਅਨ।
ਸਰ, ਡੀਸੀ ਦਫ਼ਤਰ ਪਹੁੰਚਿਆ ਜੀ, ਕੀ ਮਾਮਲਾ ਹੈ?
ਇੱਥੇ ਅੱਜ ਪੰਜਾਬ ਲੰਬੜਦਾਰ ਯੂਨੀਅਨ ਰਜਿਸਟਰਡ ਛੇ ਸੌ ਤਰਤਾਲੀ ਦੀ ਜਿਹੜੀ ਇੱਕ ਗਿਆਰਾਂ ਮੈਂਬਰੀ ਕਮੇਟੀ ਬਣਾਈ ਗਈ ਆ, ਜੋ ਪੰਜਾਬ ਦੇ ਲੰਗ- ਲੰਬੜਦਾਰਾਂ ਦੇ ਹੱਕ ਲੈਣ ਵਾਸਤੇ ਕਮੇਟੀ ਬਣਾਈ ਆ। ਉਹ ਸਾਰੇ ਸਰਕਾਰ ਦੇ ਨਾਲ ਤਾਲਮੇਲ ਕਰਦੀ ਆ, ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਦੀ ਆ। ਅੱਜ ਉਹ ਸਾਰੀ ਗਿਆਰਾਂ ਮੈਂਬਰੀ ਕਮੇਟੀ ਜਿਹੜੀ ਆ, ਉਹ ਅੱਜ ਇੱਥੇ ਡਿਪਟੀ ਕਮਿਸ਼ਨਰ ਲੁਧਿਆਣਾ ਜੀ ਦੇ ਪਾਸ ਇੱਕ ਮੰਗ ਪੱਤਰ ਲੈ ਕੇ ਅਸੀਂ ਆਏ ਸੀ। ਇਹ ਮੰਗ ਪੱਤਰ ਦਿੱਤਾ ਆ ਕਿ ਸਾਡੀ ਜਿਹੜੀ ਆ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ, ਜਿਹੜੀ ਜ- ਲੁਧਿਆਣਾ ਜਿਮਨੀ ਚੋਣ ਹੋ ਰਹੀ ਆ, ਉਹਦੇ ਵਿੱਚ ਸਾਡੀ ਪਹਿਲਾਂ ਇੱਥੇ ਇੱਕ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਈ ਜਾਵੇ। ਅਗਰ ਉਹ ਮੀਟਿੰਗ ਨਹੀਂ ਕਰਵਾਈ ਜਾਂਦੀ ਤਾਂ ਪੂਰੇ ਪੰਜਾਬ ਦੇ ਲੰਬੜਦਾਰ ਇਕੱਠੇ ਹੋ ਕੇ ਜਿਹੜਾ ਇੱਥੇ ਚੋਣ ਹਲਕਾ ਲੁਧਿਆਣੇ ਦੇ ਵਿੱਚ ਜਿੱਥੇ ਜਿਮਨੀ ਚੋਣ ਹੋ ਰਹੀ ਆ, ਸੋ ਉੱਥੇ ਪੱਕਾ ਧਰਨਾ ਲਾਇਆ ਜਾਵੇਗਾ, ਫੁੱਲ ਰੱਜ ਕੇ ਜਿਹੜਾ ਸਰਕਾਰ ਦਾ ਵਿਰੋਧ ਕੀਤਾ ਜਾਊਗਾ। ਹਾਂ, ਜੇ ਉਹ ਤੋਂ ਪਹਿਲਾਂ ਪਹਿਲਾਂ ਸਰਕਾਰ ਮੰਨ ਜਾਂਦੀ ਆ, ਕੋਈ ਸਾਡੀ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਹੋ ਜਾਂਦੀ ਆ, ਲੰਬੜਦਾਰਾਂ ਦੇ ਹੱਕਾਂ ਦੇ ਪ੍ਰਤੀ ਕੋਈ ਉਹ ਮੰਗਾਂ ਮੰਨੀਆਂ ਜਾਂਦੀਆਂ ਨੇ, ਤਾਂ ਅਸੀਂ ਖੁੱਲ੍ਹ ਕੇ ਰੱਜ ਕੇ ਜਿਹੜਾ ਇਹਦਾ ਸਮਰਥਨ ਕਰਾਂਗੇ ਸਰਕਾਰ ਦਾ, ਤਾਂ ਉਮੀਦਵਾਰ ਨੂੰ ਜਿਤਾ ਕੇ ਘਰ ਭੇਜਾਂਗੇ। ਇੰਨੀ ਪਾਵਰ ਜਿਹੜੀ ਆ ਉਹ ਲੰਬੜਦਾਰ ਰੱਖਦੇ ਨੇ।
ਮੁੱਖ ਮੰਗਾਂ ਕੀ ਹੈ ਤੁਹਾਡੀ?
ਮੁੱਖ ਮੰਗਾਂ ਸਾਡੀਆਂ ਜਿਹੜੀਆਂ ਹੋ ਗਈਆਂ, ਇੱਕ ਤੇ ਸਾਡੇ ਨਾਲ ਇਹਨਾਂ ਨੇ ਵਿਧਾਨ ਸਭਾ ਦੀਆਂ ਚੋਣਾਂ ਸਮੇਂ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਵਾਅਦਾ ਕੀਤਾ ਸੀ, ਉਹਨਾਂ ਨਾਲ ਸਾਡੀ ਪਹਿਲਾਂ ਮੀਟਿੰਗ ਹੋਈ ਸੀ। ਉਹਨਾਂ ਚੋਣ ਮੈਨੀਫੈਸਟੋ ਦੇ ਵਿੱਚ ਸਾਡੀਆਂ ਦੋ ਮੁੱਖ ਮੰਗਾਂ, ਇੱਕ ਮਾਣ ਭੱਤਾ ਜਿਹੜਾ ਉਹ ਦੁੱਗਣਾ ਕੀਤਾ ਜਾਊਗਾ, ਇੱਕ ਲੰਬੜਦਾਰੀ ਜਿਹੜੀ ਉਹ ਜੱਦੀ ਪੁਸ਼ਤੀ ਕੀਤੀ ਜਾਊਗੀ। ਸੋ ਉਹ ਦੋਵੇਂ ਮੰਗਾਂ ਜਿਹੜੀਆਂ ਸਾਡੀਆਂ ਹਾਲੇ ਤੱਕ ਪੂਰੀਆਂ ਨਹੀਂ ਹੋਈਆਂ। ਇਸ ਤੋਂ ਪਹਿਲਾਂ ਇੱਕ ਮੰਤਰੀ ਸਾਹਿਬ ਨਾਲ, ਕਈਆਂ ਮੰਤਰੀਆਂ ਨਾਲ ਸਾਡੀ ਮੀਟਿੰਗ ਹੋ ਚੁੱਕੀ ਆ। ਰਾਏ ਬਗਾਏ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਆ, ਉਹਨਾਂ ਵੀ ਲਾਰੇ ਲਾਏ ਆ। ਦੋ ਜਿਮਨੀ ਚੋਣਾਂ ਜਿਹੜੀਆਂ ਪਹਿਲਾਂ ਹੋ ਚੁੱਕੀਆਂ, ਉਹਨਾਂ ਵਿੱਚ ਸਾਡੇ ਕੋਲ ਲਾਰੇ ਲਾ ਕੇ ਤੇ ਸਾਡੀ ਸਪੋਰਟ ਨੰਬਰਦਾਰਾਂ ਦੀ ਲੈ ਲੈਂਦੇ ਰਹੇ ਆ, ਪਰ ਫਿਰ ਸਾਨੂੰ ਲਾਰੇ ਹੀ ਲਾਏ ਆ। ਸੋ ਇਸ ਵਾਰ ਅਸੀਂ ਉਹਨਾਂ ਲਾਰਿਆਂ 'ਚ ਨਹੀਂ ਆਉਣਾ। ਇਸ ਵਾਰ ਅਸੀਂ ਜਿਹੜਾ ਵਾ ਇਹ ਜਦੋਂ ਵੀ ਇਹ ਸਾਡੇ ਹੱਕਾਂ ਦੀ ਗੱਲ ਕਰਦੇ ਆ, ਸਾਡੀਆਂ ਮੰਗਾਂ ਮੰਨਦੇ ਆ, ਤਾਂ ਜਾ ਕੇ ਅਸੀਂ ਜਿਹੜਾ ਸਮਰਥਨ ਕਰਾਂਗੇ, ਨਹੀਂ ਤੇ ਇਹਦਾ ਵਿਰੋਧ ਕੀਤਾ ਜਾਊਗਾ।
ਠੀਕ ਹੈ। ਕੀ ਨਾਮ ਹੈ?
ਕੀ ਨਾਮ ਪ੍ਰਧਾਨ?
ਮੈਂ ਗੁਰਦਰਸ਼ਨ ਸਿੰਘ, ਪੰਜਾਬ ਨੰਬਰਦਾਰ ਚੀਫ ਪੈਟਰਨ ਪੰਜਾਬ।
ਜੀ, ਅੱਜ ਤੁਸੀਂ ਡੀਸੀ ਦਫ਼ਤਰ ਆਏ ਹੋ, ਕਿਹੜੀਆਂ ਕਿਹੜੀਆਂ ਮੰਗਾਂ ਲੈ ਕੇ ਆਏ?
ਸਾਡੀਆਂ ਮੰਗਾਂ ਜਿਹੜੀਆਂ ਕਾਫੀ ਦੇਰ ਤੋਂ ਲਮਕਦੀਆਂ ਆ ਰਹੀਆਂ ਸਾਡੇ ਨਾਲ। ਇਹ ਜਿਸ ਟਾਈਮ ਸਰਕਾਰ ਬਣੀ ਸੀ, ਉਸ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਉਸ ਟਾਈਮ ਪ੍ਰਧਾਨ ਸਨ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜਿਹੜਾ ਜਦੋਂ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਜਿਹੜੀਆਂ ਨੰਬਰਦਾਰਾਂ ਦੀਆਂ ਪਹਿਲ ਦੇ ਆਧਾਰ ਤੇ ਜਿਹੜੀਆਂ ਮੰਗਾਂ ਇਹ ਪੂਰੀਆਂ ਕੀਤੀਆਂ ਜਾਣਗੀਆਂ। ਜਿਵੇਂ ਚੋਣ ਮੈਨੀਫੈਸਟੋ ਦੇ ਕੇਜਰੀਵਾਲ ਸਾਹਿਬ ਨੇ ਤਿੰਨ ਹਜ਼ਾਰ ਰੁਪਈਆ ਤੇ ਪਿਤਾ ਪੁਰਖੀ, ਉਹਨਾਂ ਨੇ ਉਸ ਟਾਈਮ ਮਾਨ ਸਾਹਿਬ ਨੇ ਕਿਹਾ ਸੀ ਪਿਤਾ ਪੁਰਖੀ ਦੇ ਸਾਡਾ ਲੱਗਦਾ ਹੀ ਕੁਛ ਨਹੀਂ, ਇਹਨੂੰ ਅਸੀਂ ਸਭ ਤੋਂ ਪਹਿਲਾਂ ਜਿਹੜਾ ਹਰਾ ਪੈਨ ਉਹ ਤੁਹਾਡੀਆਂ ਇਹਨਾਂ ਮੰਗਾਂ ਤੇ ਚੱਲੇਗਾ। ਪਰ ਲਗਾਤਾਰ ਸਾਢੇ ਤਿੰਨ ਸਾਲ, ਤਿੰਨ ਸਾਲ ਹੋ ਗਏ ਨੇ, ਨੰਬਰਦਾਰਾਂ ਨੂੰ ਲਾਰਿਆਂ ਸਿਵਾ ਇਹਨਾਂ ਕੁਛ ਵੀ ਨਹੀਂ ਦਿੱਤਾ। ਜਿਸ ਟਾਈਮ ਜਲੰਧਰ ਜਿਮਨੀ ਚੋਣ ਹੋਈ ਸੀ, ਉਸ ਟਾਈਮ ਵੀ ਸਾਨੂੰ ਇਹਨੇ ਲਾਰੇਬਾਜ਼ੀ ਕਰਕੇ ਅਸੀਂ ਛੇ ਹਜ਼ਾਰ ਨੰਬਰਦਾਰ ਦਾ ਇਕੱਠ ਕੀਤਾ ਸੀ ਉੱਥੇ। ਸੋ ਉਸ ਟਾਈਮ ਵੀ ਸਾਨੂੰ ਲਾਰੇਬਾਜ਼ੀ ਟਪਾਇਆ। ਪਰ ਹੁਣ ਆ ਜਿਹੜਾ ਇੱਥੇ ਜਿਮਨੀ ਚੋਣ ਹੋਣ ਜਾ ਰਹੀ ਹੈ, ਅਸੀਂ ਵੱਧ ਤੋਂ ਵੱਧ ਨੰਬਰਦਾਰ ਚੌਂਤੀ ਹਜ਼ਾਰ ਹੈ ਸਾਡਾ ਪੰਜਾਬ ਦੇ ਵਿੱਚ। ਜੇ ਇਹਨਾਂ ਸਾਡਾ ਮੰਗਾਂ ਤੇ ਗੌਰ ਨਾ ਕੀਤੀ, ਸਾਨੂੰ ਮਿਲਣ ਦਾ ਸਮਾਂ ਨਾ ਦਿੱਤਾ, ਤਾਂ ਆਉਣ ਵਾਲੇ ਸਮੇਂ ਦੇ ਬਹੁਤ ਵੱਡੇ ਤੌਰ ਤੇ ਇਹਨਾਂ ਦਾ ਵਿਰੋਧ ਕੀਤਾ ਜਾਏਗਾ।
ਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ?
ਡੀਸੀ ਸਾਹਿਬ ਨੂੰ ਅਸੀਂ ਇਹ ਬੇਨਤੀ ਕੀਤੀ, ਜੇ ਸਾਡੀਆਂ ਮੰਗਾਂ ਮੰਨੀਆਂ ਜਾਂਦੀਆਂ ਤਾਂ ਉਹਨਾਂ ਕਿਹਾ ਵੀ ਤੁਹਾਡੀ ਬਹੁਤ ਜਲਦੀ ਅਸੀਂ ਮੀਟਿੰਗ ਕਰਾ ਦਿੰਦੇ ਹਾਂ। ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਅਸੀਂ ਰੋਸ ਧਰਨਾ ਕਰਨਾ ਹੈ, ਸਾਨੂੰ ਉੱਥੇ ਜਗ੍ਹਾ ਦਿੱਤੀ ਜਾਵੇ ਜਿੱਥੇ ਬੈਠ ਕੇ ਅਸੀਂ ਰੋਸ ਧਰਨਾ ਕਰੀਏ।
ਠੀਕ ਹੈ।